ਚਲੋ ਪ੍ਰੇਅਰ ਕਰੀਏ ਆਪਾਂ। ਚਲੋ ਅੱਖਾਂ ਬੰਦ ਕਰ ਲਓ, ਪ੍ਰੇਅਰ ਕਰਦੇ ਆ। ਤੁਸੀਂ ਇਹ ਕਹਿਣਾ ਕਿ ਪ੍ਰਭੂ, ਅਹ, ਮੈਂ ਵਿਸ਼ਵਾਸ ਕਰਦਾ ਮੈਂ ਅੱਜ ਜੋ ਵੀ ਇੱਥੇ ਪ੍ਰੇਅਰ ਕਰ ਰਿਹਾ, ਉਹ ਮੇਰੇ ਜੀਵਨ ਦੇ ਵਿੱਚ ਪ੍ਰਤੀਫਲ ਲੈ ਕੇ ਆਉਂਦੀ ਆ, ਪੂਰਾ ਹੋ ਰਿਹਾ ਹੈ। ਠੀਕ ਹੈ? ਜੋ ਵੀ ਤੁਸੀਂ ਅੱਜ ਪ੍ਰੇਅਰ ਕਰਕੇ ਮੰਗ ਰਹੇ ਆ, ਮੈਂ ਉਹੀ ਦੁਆ ਕਰਨੀ ਕਿ ਪ੍ਰਭੂ ਤੁਹਾਡੇ ਜੀਵਨ ਦੇ ਅੰਦਰ ਉਹ ਸਾਚੀ ਨੂੰ ਪਾਵੇ। Thank you Jesus. ਧੰਨਵਾਦ ਪਿਤਾ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਅੱਜ ਤੁਹਾਡੇ ਬੱਚਿਆਂ ਦੇ ਲਈ ਪ੍ਰਾਰਥਨਾ ਕਰਦਾ ਪਿਤਾ, ਜਿਹੜੇ ਇੱਥੇ ਤੁਸੀਂ ਖੜੇ ਕੀਤੇ ਆ। ਕੱਲ ਜਿੰਨੇ ਵੀ ਦੁਖੀਆਂ ਬਿਮਾਰਾਂ ਨੇ ਆਉਣਾ ਆ ਤੇ ਉਹਨਾਂ ਦੇ ਲਈ ਪ੍ਰਭੂ ਤਿਆਰੀ ਕਰ ਰਹੇ ਤੇਰੇ ਭਵਨ ਦੇ ਅੰਦਰ ਆ ਕੇ। ਪਰ ਵਚਨ 'ਚ ਲਿਖਿਆ, ਕਿੰਨਾ ਚੰਗਾ ਤੇ ਭਲਾ ਆ ਜਿਹੜੇ ਯਹੋਵਾ ਦਾ ਭੈ ਮੰਨਦੇ ਤੇ ਹੱਕ ਪਾਉਂਦੇ ਆ। ਮੈਂ ਪ੍ਰਾਰਥਨਾ ਕਰਦਾ ਪਿਆਰੇ ਪਰਮੇਸ਼ਰ, ਜਦੋਂ ਅੱਜ ਇਹਨਾਂ ਨੇ ਇਸ ਜਗ੍ਹਾ ਦੇ ਉੱਤੇ ਖੜੇ ਹੋ ਕੇ ਆਪਣੇ ਜੀਵਨ ਦੇ ਲਈ ਪ੍ਰੇਅਰ ਕੀਤੀ ਆ, ਤੇ ਮੈਂ ਹੈਵਨ ਨੂੰ ਖੁੱਲਦੇ ਹੋਏ ਦੇਖਦਾ ਆ ਤੇ ਸਵਰਗ ਦੇ ਵਿੱਚ ਇਹਨਾਂ ਦੀ ਪ੍ਰਾਰਥਨਾ ਸਵੀਕਾਰ ਕੀਤੀ ਜਾਂਦੀ ਆ ਪ੍ਰਭੂ। ਇਹਨਾਂ ਦੀ ਇੱਕ ਇੱਕ ਦੀ ਡਿਜ਼ਾਇਰ ਜਿਹੜੀ ਆ ਪ੍ਰਭੂ, ਸਵਰਗ ਦੇ ਵਿੱਚ ਪ੍ਰਵਾਨ ਹੋਵੇ। ਮੈਂ ਨਾ ਬ- ਲੋਕਾਂ ਨੂੰ ਆਸ਼ੀਸ਼ ਦਿੰਦਾ ਪ੍ਰਭੂ ਤੁਹਾਡੇ ਜ਼ਿੰਦਾ ਨਾਮ ਦੇ ਵਿੱਚ, ਜਿਨ੍ਹਾਂ ਨੂੰ ਵੱਖ-ਵੱਖ ਕੌਮਾਂ ਦੇ ਉੱਤੋਂ ਤੁਸੀਂ ਇਕੱਠੇ ਕੀਤਾ ਆ ਤੇ ਤੁਹਾਡੀ ਪਲੈਨਿੰਗ ਇਹਨਾਂ ਦੇ ਜੀਵਨ ਦੇ ਅੰਦਰ। ਪਿਆਰੇ ਪਰਮੇਸ਼ਰ, ਕੋਈ ਵੀ ਨਿਰਾਸ਼ ਨਾ ਹੋਵੇ, ਕੋਈ ਇੱਕ ਦੂਜੇ ਲਈ ਠੋਕਰ ਦਾ ਕਾਰਨ ਨਾ ਬਣੇ। ਯਹੋਵਾ ਦੇ ਦੂਤ ਇੱਥੇ ਆ ਕੇ ਇਹਨਾਂ ਦੀ ਮਦਦ ਕਰਦੇ ਆ, ਇਹਨਾਂ ਦੇ ਅੰਦਰ ਇੱਕ ਨਵਾਂ ਬਲ ਪਾਉਂਦੇ ਆ ਪ੍ਰਭੂ, ਇੱਕ ਨਵੀਂ ਤਾਕਤ ਪਾਉਂਦੇ ਆ। ਪਿਆਰੇ ਪਰਮੇਸ਼ਰ, ਜਿੰਨੇ ਵੀ ਕੰਮ ਕਰਦੇ ਆ ਖੁਦਾਵੰਦ ਖੁਦਾ, ਤੁਸੀਂ ਸਵਰਗ ਦੇ ਵਿੱਚ ਉਹਨਾਂ ਨੂੰ ਪ੍ਰਵਾਨ ਕਰਦੇ ਹੋ। ਤੁਹਾਡਾ ਵਚਨ ਕਹਿੰਦਾ, ਕੋਈ ਵੀ ਅਗਰ ਮੇਰੇ ਨਾਂ ਦੇ ਵਿੱਚ ਕਿਸੇ ਨੂੰ ਪਾਣੀ ਦਾ ਗਲਾਸ ਵੀ ਦਿੰਦਾ ਆ, ਮੈਂ ਉਹਦਾ ਵੀ ਅਜਰ ਦਿੰਦਾ ਆ ਉਹਨੂੰ। ਮੈਂ ਵਿਸ਼ਵਾਸ ਕਰਦਾ ਪ੍ਰਭੂ, ਇਹ ਕਿਤੇ ਹੀ ਵੱਧ ਕੇ ਪ੍ਰਯੋਗ ਕਰਦੇ ਆ ਪਿਆਰੇ ਪਰਮੇਸ਼ਰ, ਹੁਣ ਇਹਨਾਂ ਦਾ ਵੱਲ ਵੱਧਦਾ ਜਾਵੇ। ਮੇਰੇ ਖੁਦਾਵੰਦ ਖੁਦਾ, ਤੁਸੀਂ ਇਹਨਾਂ ਦੇ ਹੱਥਾਂ ਦੇ ਉੱਤੇ ਬਰਕਤ ਪਾਇਓ। ਅੱਜ ਦੀ ਰਾਤ ਮੈਂ ਇਹਨਾਂ ਦੀ ਚੰਗਿਆਈ ਦੀ ਘੋਸ਼ਣਾ ਕਰਦਾ ਹਾਂ, ਇਹਨਾਂ ਨੂੰ ਬਰਕਤ ਦਿੰਦਾ ਯਿਸੂ ਮਸੀਹ ਦੇ ਜ਼ਿੰਦਾ ਨਾਮ 'ਚ ਮੰਗਦੇ ਹਾਂ। ਆਮੀਨ। God bless you. ਤੁਸੀਂ ਕੰਮ ਕਰ ਸਕਦੇ ਹੋ। ਧੰਨਵਾਦ। Bye bye. ਜੈ ਮਸੀਹ।